ਦਿਨ ਚੜ੍ਹਦੇ ਹੀ ਫਿਰੋਜ਼ਪੁਰ ਦੇ ਵਿੱਚ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਉਂਦੀ ਹੈ। ਦੱਸ ਦਈਏ ਕਿ ਅ, ਭਾਂਜੇ ਦੇ ਵੱਲੋਂ ਆਪਣੇ ਹੀ ਮਾਮੇ ਦੇ ਉੱਪਰ ਗੋਲੀ ਚਲਾ ਦਿੱਤੀ ਗਈ। ਜੀ ਹਾਂ, ਅ, ਦਿਨ ਚੜ੍ਹਦੇ ਹੀ ਇਹ ਘਟਨਾ ਵਾਪਰਦੀ ਹੈ। ਪਿੰਡ ਅੱਕੂਵਾਲਾ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਭਾਂਜੇ ਨੇ ਆਪਣੇ ਮਾਮੇ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿ ਇਹ ਪੂਰਾ ਮਾਮਲਾ ਸੁਣਾ ਦਿੰਦੇ ਹਾਂ ਪੀੜਤ ਦੀ ਜ਼ੁਬਾਨੀ।
ਕੀ ਨਾਮ ਤੇ ਕੀ ਗੱਲ ਹੋਈ?
ਇਹਦਾ ਨਾਮ ਮੁਖਤਿਆਰ ਸਿੰਘ ਜੀ, ਮੇਰਾ ਛੋਟਾ ਭਰਾ ਹੈ ਜੀ। ਇਹ ਇਹ ਆਪਦੀ ਜ਼ਮੀਨ ਦੇ ਵਿੱਚ ਹਲ ਚਲਾ ਰਿਹਾ ਸੀ ਸਵੇਰੇ ਜਾ ਕੇ, ਤੇ ਇਹਦੇ ਜਾ ਕੇ ਪਤਾ ਨਹੀਂ ਕਿਹੜੀ ਗੱਲੋਂ, ਮੈਨੂੰ ਇਹ ਵੀ ਨਹੀਂ ਪਤਾ, ਮੈਂ ਉਦੋਂ ਮੌਕੇ ਤੇ ਨਹੀਂ ਹੈਗਾ, ਉਹਨੇ ਆਣ ਕੇ ਤੇ ਇਹਨੂੰ ਗਲ ਪੈ ਗਿਆ ਤੇ ਤੇ ਮੁੜ ਕੇ ਬਾਅਦ 'ਚ ਇਹ ਉੱਥੋਂ ਟਰੈਕਟਰ ਦੱਸ ਕੇ ਤੇ ਘਰ ਨੂੰ ਆ ਗਿਆ ਵੀ ਮੇਰੇ ਗਲ ਪੈਂਦਾ ਉਹ, ਤੇ ਰਸਤੇ 'ਚ ਉਹਨਾਂ ਨੇ ਗੋਲੀ ਮਾਰ ਕੇ ਤੇ ਉਹਦੀਆਂ ਬੁੜੀਆਂ ਤਿੰਨ ਚਾਰ, ਦੋ ਬੀਬੀਆਂ, ਇੱਕ ਉਹਦੀ ਮਾਤਾ ਖਿੱਚ ਕੇ ਘਰੇ ਲੈ ਗਿਆ ਇਹਨੂੰ।
ਉਹਨੂੰ?
ਹਾਂਜੀ, ਇਹਨੂੰ।
ਅੱਛਾ ਜੀ।
ਹਾਂ, ਇਹਨੂੰ ਅ, ਫੈਰ ਮਾਰ ਕੇ ਮੁੜ ਕੇ ਉਹਨਾਂ ਨੇ ਸੱਟਾਂ ਵੀ ਮਾਰੀਆਂ ਨੇ, ਇਹਨੂੰ ਖਿੱਚ ਕੇ ਘਰੇ ਲੈ ਗਿਆ।
ਇਹ ਕਿਹੜੀ ਜਗ੍ਹਾ ਤੇ ਵਾਰਤਾ ਵਾਰਦਾਤ ਹੋਈ?
ਪਿੰਡ ਅੱਕੂ ਮਸਤੇ ਕੇ ਨਾਲ ਬਾਹਰ ਹਵੇਲੀ ਹੈ ਜੀ।
ਇਹ ਜ਼ਮੀਨ ਜ਼ਮੀਨੀ ਨੂੰ ਲੈ ਕੇ ਰੌਲਾ ਪਿਆ?
ਕੋਈ ਜ਼ਮੀਨ ਦਾ ਰੌਲਾ ਨਹੀਂ ਹੈਗਾ ਜੀ ਸਾਡਾ, ਕੋਈ ਉਹਨਾਂ ਨਾਲ ਜੱਦੀ ਰੌਲਾ ਨਹੀਂ ਹੈਗਾ। ਸਿਰਫ ਇੱਕ ਉਹ ਪਤਾ ਨਹੀਂ ਕੋਈ ਝੋਨੇ ਦੇ ਦੋ ਬੂਟੇ ਖਰਾਬ ਹੋਏ ਆ ਕਿ ਨਹੀਂ ਹੋਏ, ਮੈਨੂੰ ਨਹੀਂ ਪਤਾ। ਬਸ ਇਸੇ ਗੱਲ ਤੋਂ ਹੀ ਲੈ ਗਏ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਛੋਟਾ ਬ੍ਰਦਰ ਹੈ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਕੀ ਗੱਲ ਹੋਈ?
ਅਸੀਂ ਤਾਂ ਜੀ ਆਪਣੇ ਪਿੰਡ ਅੱਕੂ ਮਸਤੇ ਤੇ ਪਿੰਡ ਨਿਸ਼ਾਨ ਸਿੰਘ, ਇਹ ਤਾਂ ਮਤਲਬ ਪਿੰਡ ਵਿੱਚ ਰਹਿੰਦੇ ਹਾਂ ਜੀ ਤੇ ਬਾਹਰ ਢਾਣੀ ਹੈ ਜੀ। ਤਾਂ ਚਲੋ ਕਾਲ ਗਈ ਤੇ ਅਸੀਂ ਉਹਨਾਂ ਨਾਲ ਇੱਧਰ ਆਏ ਹੋਏ ਹਾਂ ਕੋਲ ਜੀ, ਚਾਹੇ ਉੱਥੇ ਡੈਥ ਹੋ ਗਈ ਹੈ ਜੀ।
ਕੀ ਗੱਲ ਕੀ ਹੋਈ ਸੀ?
ਕੋਈ ਮ, ਜਾਣਕਾਰੀ ਨਹੀਂ ਗੱਲ ਕੀ ਹੋਈ ਹੈ ਜੀ। ਕੋਈ ਇਹਨਾਂ ਕੋਈ ਉਹ ਦਫ਼ਤਰ ਵੱਡੇ ਉਹਨਾਂ ਬ੍ਰਦਰ ਉਹਨਾਂ ਦੇ ਤੇ ਕੋਈ ਸੁਹਾਗਾ ਮਾਰਿਆ ਸੀ, ਕੋਈ ਚਾਰ ਬੂਟੇ ਕਿਤੇ ਕੋਈ ਉਹ ਥੱਲੇ ਆ ਗਏ ਨੇ ਤੇ ਝੋਨੇ ਨੱਪਿਆ ਕਿ ਉਹਦੇ ਕਰਕੇ ਤੂੰ ਮੈਂ ਹੋ ਗਈ ਹੈ।
ਇਹ ਕਿਹੜੀ ਜਗ੍ਹਾ ਦਾ ਵਾਰਦਾਤ ਹੋਈ?
ਹਾਂਜੀ।
ਇਹ ਕਿਹੜੀ ਜਗ੍ਹਾ ਤੇ ਹੋਈ ਹੈ?
ਇਹ ਪਿੰਡ ਅੱਕੂ ਮਸਤੇ ਜੀ।
ਉੱਥੇ ਜ਼ਮੀਨ ਤੇ ਜਾ ਕੇ ਜਦੋਂ ਇਹ ਗਏ ਨੇ, ਉਸ ਤੋਂ ਬਾਅਦ ਗੋਲੀ ਚੱਲੀ ਹੈ?
ਹਾਂਜੀ। ਨਹੀਂ, ਕੋਈ ਨਹੀਂ ਜਾਣਕਾਰੀ ਮੈਨੂੰ ਹੈ ਨਹੀਂ, ਅਸੀਂ ਪਿੰਡ ਰਹਿੰਦੇ ਹਾਂ ਜੀ, ਇਹ ਬਾਹਰ ਢਾਣੀ ਦੇ ਨੇ ਜੀ।
ਕੀ ਨਾਮ ਸਰਪੰਚ ਸਾਹਿਬ ਤੁਹਾਡਾ?
ਨਿਸ਼ਾਨ ਸਿੰਘ।
ਡਾਕਟਰ ਸਾਹਿਬ, ਅੱਜ ਇੱਕ ਗਨ ਤੇ ਗੋਲੀ ਲੱਗੀ ਜਿਹੜੀ ਉਹ ਆਇਆ ਕੇਸ ਤੁਹਾਡੇ, ਕੀ ਗੱਲਬਾਤ ਹੋਈ ਹੈ?
ਇਹ ਆਪਣੇ ਕੋਲ ਥੋੜੀ ਦੇਰ ਪਹਿਲਾਂ ਹਸਪੀਟਲ 'ਚ ਆਏ ਨੇ ਮਾਰਨਿੰਗ, ਤੇ ਇਹਨਾਂ ਦੇ ਨਾਲ ਰਿਲੇਟਿਵ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਅ, ਸਾਡੇ ਜਿਹੜੀ ਹੈਗੀ ਹੈ ਆਪਸ 'ਚ ਕੋਈ ਮੁੱਠਭੇੜ ਦੇ ਵਿੱਚ ਜਾਂ ਆਪਸ 'ਚ ਕੋਈ ਗੱਲਬਾਤ ਦੇ ਵਿੱਚ ਕੋਈ ਉਹਦੇ 'ਚ ਇਹਦੇ ਇੱਕ ਪੇਸ਼ੈਂਟ ਸੀ ਮੁਖਤਿਆਰ ਸਿੰਘ ਸਨ of Roor Singh, village Akku Mastike ਤੋਂ ਸੀਗੇ। ਇਹ ਆਪਣੇ ਕੋਲ ਆਏ ਸੀਗੇ ਤੇ ਬਰੋਡ ਡੈਡ ਆਏ ਸੀਗੇ। ਜਦੋਂ ਦੇਖਿਆ ਇਹਨਾਂ ਦੀ ਈਸੀਜੀ, ਕੈਰੋਟਿਡ ਪਲਸ ਨਹੀਂ ਹੈਗੀ ਸੀਗੇ ਤੇ ਆਪਾਂ ਨਾਲ ਦੀ ਨਾਲ ਕਰਦੇ ਚੈੱਕ ਕਰਕੇ ਤੇ ਪੁਲਿਸ ਨੂੰ ਇਨਫੋਰਮੇਸ਼ਨ ਭੇਜ ਕੇ ਤੇ ਬੋਡੀ ਨੂੰ ਮੋਰਚਰੀ 'ਚ ਸ਼ਿਫਟ ਕਰਵਾਤਾ, ਅਗਲੀ ਕਾਰਵਾਈ।
ਇਹ ਡਾਕਟਰ ਸਾਹਿਬ, ਇਹ ਕਿਹੜੇ ਪਿੰਡ ਤੋਂ, ਅੱਕੂ ਪਿੰਡ ਤੋਂ ਆਏ ਜੀ?
ਇਹ ਅੱਕੂ ਅ, ਮਸਤੀ ਕੇ ਪਿੰਡ ਹੈਗਾ, ਇਹਨਾਂ ਨੂੰ ਥਾਣਾ ਜਿਹੜਾ ਹੈਗਾ ਹਰਫ ਕੇ ਲੱਗਦਾ। ਉਹਨਾਂ ਦੇ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਉੱਥੋਂ ਹੀ ਆਏ ਹਾਂ।
ਇਹ ਤੁਹਾਡੇ ਕੋਲ ਡੈਡ ਹੀ ਆਇਆ ਜੀ?
ਇਹ ਆਪਣੇ ਕੋਲ ਬਰੋਡ ਡੈਡ ਹੀ ਆਏ ਨੇ ਹਸਪੀਟਲ 'ਚ।
ਤੇ ਇਹਨਾਂ ਦਾ ਮਤਲਬ ਕਿ ਝਗੜਾ ਝੁਗੜਾ ਉੱਥੇ ਫਿਰ ਕਹਿੰਦੇ ਵੱਟ ਨੂੰ ਲੈ ਕੇ ਆਇਆ ਕੋਈ ਬੂਟੇ
ਇਹ ਇਹ ਤਾਂ ਉਹਨਾਂ ਦੇ ਆਪਸ 'ਚ ਹੈਗਾ, ਆਪਾਂ ਇਸ ਚੀਜ਼ ਬਾਰੇ ਜ਼ਿਆਦਾ ਨਹੀਂ ਡਿਸਕਸ ਕੀਤਾ। ਆਪਾਂ ਸਿਰਫ ਆਪਣਾ ਦੇਖਿਆ ਔਰ ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਅਗਲੀ ਪੁਲਿਸ ਨੂੰ ਭੇਜ ਦਿੱਤੀ।
ਕੀ ਨਾਮ ਡਾਕਟਰ ਸਾਹਿਬ ਤੁਹਾਡਾ?
ਮੇਰਾ ਨਾਮ ਡਾਕਟਰ ਉਫਲ।
ਸਰ, ਇੱਕ ਮਾਮਲਾ ਆਇਆ ਅਕੂ ਵਾਲੇ ਪਿੰਡ ਦੇ ਵਿੱਚ ਗੋਲੀ ਚੱਲਣ ਦਾ, ਕੀ ਮਾਮਲਾ ਸਰ?
ਹਾਂਜੀ, ਇਹ ਜੀ ਇਹਨਾਂ ਦਾ ਅ, ਇਹ ਜਿਹੜੇ ਆਪਸ ਵਿੱਚ ਰਿਸ਼ਤੇਦਾਰੀ ਸੀਗੀ, ਜਿਵੇਂ ਇਹ ਆਪਦੇ ਸਕਿਆਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਇੱਕ ਅ, ਇਹ ਮਾਮਾ ਭਾਂਜਾ ਸੀਗੇ ਇਹ, ਤੇ ਉਹਦੇ ਵਿੱਚ ਜਿਹੜਾ ਮੁਖਤਿਆਰ ਸਿੰਘ ਹੈ ਜਿਹਦੀ ਡੈਥ ਹੋਈ ਹੈ, ਉਸ ਦਾ ਕਿਤੇ ਮਾਮੂਲੀ ਗੱਲ ਤੇ ਵੱਟ ਪਿੱਛੇ ਝਗੜਾ ਹੋਇਆ ਸੁਖਦੇਵ ਸਿੰਘ ਨਾਲ।
ਮਾਮਾ ਭਾਂਜਾ ਦੱਸਿਆ ਜਾ ਰਿਹਾ।
ਸੁਖਦੇਵ ਸਿੰਘ ਨੇ ਉਸ ਤੋਂ ਬਾਅਦ ਇਹ ਜਿਹੜਾ ਪਤਾ ਲੱਗਿਆ ਪਿੰਡ ਦੇ ਵਿੱਚ, ਜਿਵੇਂ ਉੱਥੇ ਨਾਲ ਨਾਲ ਘਰ ਸੀ ਇਹਨਾਂ ਦੇ, ਤੇ ਸੁਖਦੇਵ ਸਿੰਘ ਨੇ ਉਸਦੇ ਗੋਲੀ ਮਾਰ ਕੇ ਆਪਦੀ ਲਾਇਸੈਂਸੀ ਬਾਰਾਂ ਬੋਰ ਦੇ ਨਾਲ ਗੋਲੀ ਮਾਰ ਕੇ ਉਸ ਨੂੰ ਜ਼ਖਮੀ ਕਰਤਾ ਸੀ, ਜਿਹਦੀ ਬਾਅਦ 'ਚ ਡੈਥ ਹੋ ਗਈ।
ਸਰ, ਇਹ ਦੱਸਿਆ ਜਾ ਰਿਹਾ ਵੀ ਇੱਕ ਦੋ ਬੂਟੇ ਜਿਹੜੇ ਸੀ, ਬੂਟਿਆਂ ਨੂੰ ਲੈ ਕੇ ਜਿਹੜਾ ਵੱਟ ਤੇ ਉਹ।
ਬਿਲਕੁਲ ਜੀ, ਵੱਟ ਦਾ ਮਾਮੂਲੀ ਝਗੜਾ ਸੀਗਾ, ਜਿਵੇਂ ਝੋਨੇ ਦੇ ਜਿਹੜੇ ਆਪਾਂ ਅ, ਖੇਤ ਦੇ ਵਿੱਚ ਝੋਨੇ ਦੇ ਦੋ ਬੂਟੇ ਜਿਹੜੇ ਹੁਣ ਲਾਏ ਹੋਣੇ, ਉਹਦੇ ਪਿੱਛੇ ਕਿਤੇ ਇੰਨੇ ਕੁ ਪਿੱਛੇ ਤਕਰਾਰ ਹੋਇਆ, ਬੋਲ ਬੁਲਾਰਾ ਹੋਇਆ ਆਪਸ ਵਿੱਚ, ਤੇ ਜਿਸ ਤੇ ਉਹਨੇ ਆ- ਆਹ ਗਲਤ ਹਰਕਤ ਕਰਕੇ ਜਿਹੜਾ ਆਪਦੇ ਮਾਮੇ ਨੂੰ ਉਹਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ।
ਜੀ। ਠੀਕ ਹੈ ਸਰ।